ਕੀਤਾ ਗਿਆ ਕਿ ਉਹਨੂੰ ਯੂ ਐਸ ਏ ਜਿਹੜਾ ਇੱਕ ਨੰਬਰ ਭੇਜਣ ਦੀ ਥਾਂ ਉਹ ਤੋਂ ਪੈਸੇ ਲੈ ਕੇ, ਉਹਦੇ ਨਾਲ ਠੱਗੀ ਮਾਰ ਕੇ ਉਹਨੂੰ ਜਿਹੜਾ ਹੈ ਵੱਖ-ਵੱਖ ਰੂਟਾਂ ਰਾਹੀਂ ਯੂ ਐਸ ਜਿਹੜਾ ਹੈ ਇਲੀਗਲ ਭੇਜਿਆ ਗਿਆ। ਦਲੇਰ ਸਿੰਘ ਵੱਲੋਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ, ਉਸ ਨੂੰ ਵਾਚ ਕੇ ਉਸ 'ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਹੈ ਸਤਨਾਮ ਸਿੰਘ ਨਾਮ ਦਾ ਜਿਹੜਾ ਇਹ ਟਰੈਵਲ ਏਜੰਟ ਹੈ, ਇਸ ਇਸ ਦੇ ਘਰ ਤੇ ਰੇਡ ਕੀਤੀ ਗਈ ਹੈ।
ਪੰਜ ਫਰਵਰੀ ਨੂੰ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਹੋ ਕੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਸੀ ਸਤਾਰਾਂ ਜਹਾਜ਼ ਦੇ ਰਾਹੀਂ ਪਹੁੰਚੇ ਸਨ। ਇਸੇ ਦੌਰਾਨ ਡਿਪੋਰਟ ਹੋ ਕੇ ਆਏ ਭਾਰਤੀ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਏਜੰਟਾਂ ਨੇ ਧੋਖੇ ਦੇ ਨਾਲ ਦੋ ਨੰਬਰ ਵਿੱਚ ਅਮਰੀਕਾ ਭੇਜਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਰਾਜਾ ਸਾਂਸੀ ਅਧੀਨ ਆਉਂਦੇ ਇਲਾਕੇ ਦੇ ਨੌਜਵਾਨ ਦਲੇਰ ਸਿੰਘ ਵੱਲੋਂ ਏਜੰਟ ਸਤਨਾਮ ਸਿੰਘ ਦੇ ਖਿਲਾਫ ਪੁਲਿਸ ਨੂੰ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਏਜੰਟ ਸਤਨਾਮ ਸਿੰਘ ਦੇ ਉੱਪਰ ਮਾਮਲਾ ਦਰਜ ਕਰਕੇ ਉਸ ਦੇ ਘਰ ਰੇਡ ਕੀਤੀ। ਇਸ ਸੰਬੰਧੀ ਸਾਰੀ ਜਾਣਕਾਰੀ ਅੰਮ੍ਰਿਤਸਰ ਦਿਹਾਤੀ ਐਸਐਸਪੀ ਚਰਨਜੀਤ ਸਿੰਘ ਸੋਹਲ ਨੇ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਫਿਲਹਾਲ ਏਜੰਟ ਸਤਨਾਮ ਸਿੰਘ ਭਗੌੜਾ ਹੋ ਚੁੱਕਿਆ ਹੈ ਤੇ ਫਿਲਹਾਲ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਨ ਲਈ ਥਾਂ-ਥਾਂ ਤੇ ਰੇਡ ਕੀਤੀ ਜਾ ਰਹੀ ਹੈ ਤੇ ਉਸ ਦੇ ਦਫ਼ਤਰ ਵੀ ਪੁਲਿਸ ਨੇ ਬੰਦ ਕਰਵਾ ਦਿੱਤੇ ਨੇ।
ਕਿ ਥਾਣਾ ਰਾਜਾ ਸਾਂਸੀ ਦਾ ਰਿਹਾਇਸ਼ੀ ਹੈ, ਉਹਦੇ ਵੱਲੋਂ ਇੱਕ ਐਪਲੀਕੇਸ਼ਨ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਹੈ, ਜਿਹਦੇ ਵਿੱਚ ਉਹਦੇ ਵੱਲੋਂ ਇਹ ਅਲੈਜ ਕੀਤਾ ਗਿਆ ਕਿ ਉਹਨੂੰ ਯੂ ਐਸ ਏ ਜਿਹੜਾ ਇੱਕ ਨੰਬਰ ਭੇਜਣ ਦੀ ਥਾਂ ਉਹ ਤੋਂ ਪੈਸੇ ਲੈ ਕੇ, ਉਹਦੇ ਨਾਲ ਠੱਗੀ ਮਾਰ ਕੇ ਉਹਨੂੰ ਜਿਹੜਾ ਹੈ ਵੱਖ-ਵੱਖ ਰੂਟਾਂ ਰਾਹੀਂ ਯੂ ਐਸ ਜਿਹੜਾ ਹੈ ਇਲੀਗਲ ਭੇਜਿਆ ਗਿਆ। ਜਿਵੇਂ ਕਿ ਉਸਦੀ ਜਿਹੜੀ ਦਰਖਾਸਤ ਹੈ, ਉਹਦੇ ਵਿੱਚ ਲਿਖਿਆ ਗਿਆ ਹੈ ਕਿ ਉਹਨੂੰ ਪਹਿਲਾਂ ਨਾਈਜੀਰੀਆ ਭੇਜਿਆ ਗਿਆ, ਉਸ ਤੋਂ ਬਾਅਦ ਜਦੋਂ ਉਹਨੇ ਪ੍ਰੋਟੈਸਟ ਕੀਤਾ ਤਾਂ ਉਹਨੂੰ ਵਾਪਸ ਬੁਲਾ ਕੇ ਉਸ ਤੋਂ ਵੱਖ-ਵੱਖ ਸਮਿਆਂ ਤੇ ਅਮਾਊਂਟ ਲੈ ਕੇ, ਅਲੱਗ-ਅਲੱਗ ਪੈਸੇ ਲੈ ਕੇ, ਜੋ ਕਿ ਕਰੀਬਨ ਟੋਟਲ ਸੱਠ ਲੱਖ ਦੇ ਕਰੀਬ ਬਣਦੀ ਹੈ, ਉਹ ਲੈ ਕੇ ਫਿਰ ਡਿਫਰੈਂਟ ਰੂਟਸ ਰਾਹੀਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਅਦ ਜੋ ਹੈ ਮੈਕਸੀਕੋ ਰਾਹੀਂ ਜਿਹੜਾ ਹੈ ਅੰਮ੍ਰਿਤਸਰ ਜਿਹੜਾ ਹੈਗਾ ਇੱਥੋਂ ਯੂ ਐਸ ਯੂ ਐਸ ਦੇ ਵਿੱਚ ਐਂਟਰ ਕਰਵਾਇਆ ਗਿਆ।
ਜੀ, ਤਾਂ ਸਰ ਹੁਣ ਅ, ਉਸ ਏਜੰਟ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਦਲੇਰ ਸਿੰਘ ਵੱਲੋਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ, ਉਸ ਨੂੰ ਵਾਚ ਕੇ ਉਸ 'ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਹੈ ਸਤਨਾਮ ਸਿੰਘ ਨਾਮ ਦਾ ਜਿਹੜਾ ਇਹ ਟਰੈਵਲ ਏਜੰਟ ਹੈ, ਇਸ ਇਸ ਦੇ ਘਰ ਤੇ ਰੇਡ ਕੀਤੀ ਗਈ ਹੈ। ਫਿਲਹਾਲ ਇਹ ਭਗੌੜਾ ਹੈ, ਕਿਉਂਕਿ ਜਦੋਂ ਇਹਨੂੰ ਪਤਾ ਲੱਗਿਆ ਉਦੋਂ ਤੋਂ ਇਹ ਫੋਨ ਸਵਿਚ ਆਫ ਕਰਕੇ ਉੱਥੋਂ ਆਪਣੇ ਰਿਹਾਇਸ਼ ਤੋਂ ਜਿਹੜਾ ਹੈ ਚਲਾ ਗਿਆ ਸੀ। ਇਸ ਤੋਂ ਇਲਾਵਾ ਜਿਹੜੀ ਇਸ ਦੇ ਹੋਰ ਜਿਹੜੇ ਆਫਿਸਸ ਨੇ, ਕੁਝ ਜਿਹੜੇ ਆਫਿਸਸ ਜਿਹੜੇ ਹੈ, ਐਡਰੈਸਸ ਜਿਹੜੇ ਉਹ ਅੰਮ੍ਰਿਤਸਰ ਏਰੀਆ ਦੇ ਵਿੱਚ ਜਿਵੇਂ ਅਜਨਾਲਾ, ਰਣਜੀਤ ਐਵਨਿਊ ਅੰਮ੍ਰਿਤਸਰ ਸਾਹਿਬ ਤੇ ਹੋਰ ਜਗ੍ਹਾ ਹੈਗੇ ਨੇ, ਉੱਥੇ ਵੀ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਦੇ ਜਿਹੜੇ ਆਫਿਸਸ ਹੈਗੇ ਆ, ਉੱਥੇ ਜੋ ਵੀ ਡਾਕੂਮੈਂਟਸ ਵਗੈਰਾ ਹੈਗੇ ਆ, ਉਹ ਸਾਰੇ ਸਰਚ ਵਗੈਰਾ ਕਰਕੇ ਸੀਲ ਕੀਤੀਆਂ ਜਾ ਰਹੀਆਂ ਨੇ।
ਸਰ, ਕਿਹੜੀ ਧਾਰਾ ਤਹਿਤ ਮਾਮਲਾ ਦਰਜ?
ਜਿਹੜਾ ਇਹ ਐਫ ਆਈ ਆਰ ਹੈ, ਉਹ ਤਿੰਨ ਸੌ ਅਠਾਰਾਂ ਬੀ ਐਨ ਐਸ ਤੇ Punjab travels ਏਜੰਟਸ ਜਿਹੜਾ ਰੈਗੂਲੇਸ਼ਨ ਐਕਟ ਜਿਹੜਾ ਹੈ, ਉਹਦੇ ਡਿਫਰੈਂਟ ਧਾਰਾਵਾਂ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾ ਰਿਹਾ।
ਸਰ, ਤੁਹਾਡੇ ਵੱਲੋਂ ਨੌਜਵਾਨਾਂ ਨੂੰ ਕੀ ਅਪੀਲ ਹੈ ਜੋ ਅਜਿਹੇ ਏਜੰਟਾਂ ਦੇ ਜਾਲ 'ਚ ਫਸ ਜਾਣ?
ਦੇਖੋ ਜੀ, ਮੇਰੀ ਅ, ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਉਹ ਅ, ਅ, ਜਿਹੜੇ ਹੈਗੇ ਇਸ ਤਰੀਕੇ ਦੀ ਧੋਖਾਧੜੀ ਤੋਂ ਬਚਣ। ਅ, ਕਰਜ਼ਾ ਚੁੱਕ ਕੇ ਅ, ਇਹਨਾਂ ਦੇਸ਼ਾਂ 'ਚ ਇਲੀਗਲੀ ਜਾਣਾ ਬਿਲਕੁਲ ਹੀ ਵਾਜਬ ਨਹੀਂ ਹੈ, ਇਹ ਇਲੀਗਲ ਵੈਸੇ ਵੀ ਹੈ। ਅਤੇ ਉਸ ਤੋਂ ਬਾਅਦ ਜਿਸ ਤਰੀਕੇ ਦਾ ਇਹ ਮਾਲ ਟਰੀਟਮੈਂਟ ਉਹਨਾਂ ਨੂੰ ਕੀਤਾ ਜਾਂਦਾ ਹੈ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਅਤੇ ਜੇ ਕੋਈ ਬਾਹਰ ਜਾਣ ਦਾ ਚਾਹਵਾਨ ਹੈ ਤਾਂ ਉਹਦਾ ਕੋਈ ਸਹੀ ਤਰੀਕਾ ਹੁੰਦਾ ਹੈ, ਉਹਨੂੰ ਅਡੋਪਟ ਕਰਕੇ, ਉਹਨਾਂ ਮੀਨਸ ਨੂੰ ਅਡੋਪਟ ਕਰਕੇ ਉਹ ਜਾਣਾ ਚਾਹੀਦਾ। ਅਦਰਵਾਈਜ਼ ਜਿਹੜਾ ਹੈ ਇਹ ਟੈਂਡੈਂਸੀ ਜਿਹੜੀ ਹੈਗੀ ਹੈ, ਟਰੈਵਲ ਏਜੰਟ ਜਿਹੜੇ ਇਸ ਤਰੀਕੇ ਨਾਲ ਪੈਸੇ ਲੈ ਕੇ ਅ, ਗਲਤ ਤਰੀਕੇ ਨਾਲ ਜਿਹੜਾ ਹੈ ਦੋ ਨੰਬਰ ਦੇ ਵਿੱਚ ਇਹਨੂੰ ਕਹਿੰਦੇ ਆ ਐਂਟਰੀ ਕਰਵਾਉਂਦੇ ਨੇ, ਉਹ ਉਸ ਚੀਜ਼ ਤੋਂ ਇਹਨਾਂ ਨੂੰ ਬਚਣਾ ਚਾਹੀਦਾ।
ਠੀਕ।